ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਅਸੀਂ ਕੱਲ੍ਹ ਤੁਹਾਡੇ ਨਾਲ ਦੀਵਾਲੀ ਦੇ ਸੰਬੰਧ ਦੇ ਵਿੱਚ ਦਿੱਲੀ ਦੇ ਪੋਲਿਊਸ਼ਨ ਦੀ ਗੱਲ ਕੀਤੀ ਸੀ। ਅੱਜ ਦੀਆਂ ਜਿਹੜੀਆਂ ਖਬਰਾਂ ਨੇ, ਉਹਨਾਂ ਮੁਤਾਬਕ ਕੱਲ੍ਹ 4:30 ਵਜੇ ਦਿੱਲੀ ਦੇ ਜਿਹੜੀਆਂ 38 ਥਾਵਾਂ ਦੇ ਉੱਤੇ ਪੋਲਿਊਸ਼ਨ ਚੈੱਕ ਕੀਤਾ ਜਾਂਦਾ ਹੈ, ਉਹਨਾਂ ਚੋਂ 34 ਥਾਵਾਂ ਦੇ ਉੱਤੇ ਜਿਹੜੇ 34 ਜ਼ੋਨ ਨੇ, ਉਹ ਰੈੱਡ ਜ਼ੋਨ ਦੇ ਖੇਤਰ 'ਚ ਪੈਂਦੇ ਹੈ। ਇੰਨਾ ਜ਼ਿਆਦਾ ਪੋਲਿਊਸ਼ਨ ਹੈ। ਤੇ ਸਵੇਰੇ ਜਦੋਂ 5:30 ਵਜੇ ਉਹਨਾਂ ਨੇ ਚੈੱਕ ਕੀਤਾ, ਕੱਲ੍ਹ ਇਹ 4 ਵਜੇ ਦੀ ਗੱਲ ਹੈ, ਅੱਜ 5:30 ਵਜੇ ਦੀ ਗੱਲ ਹੈ ਸਵੇਰੇ ਦੀ, ਤਾਂ ਉਦੋਂ ਹਾਲਤ ਹੋਰ ਵੀ ਮਾੜੀ ਸੀ। ਤੇ ਦਿੱਲੀ ਦੀਆਂ ਸੜਕਾਂ ਦੇ ਉੱਤੇ ਸਮੌਗ, ਜਿਹੜਾ ਕਿ ਸਮੋਕ ਤੇ ਫੌਗ ਦੋਵਾਂ ਦਾ ਰਲ ਕੇ ਬਣਦਾ ਹੈ ਲਫ਼ਜ਼, ਵੀ ਜਿਹਦੇ ਤੇ ਧੂੰਆਂ ਤੇ ਧੁੰਦ ਦੋਏ ਮਿਲੇ ਹੁੰਦੇ ਹੈ, ਉਹ ਹੈ, ਤੇ ਜਿਹਦੇ ਨਾਲ ਸਾਹ ਦਮੇ ਦੀਆਂ ਬਿਮਾਰੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ। ਸੋ ਇਹ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਸੀ। ਦੂਸਰੀ ਇਹਦੇ ਨਾਲ ਹੀ ਇਹ ਹੈ ਕਿ ਬੰਬੇ ਦੇ ਵਿੱਚ, ਮੁੰਬਈ ਦੇ ਵਿੱਚ ਵੀ ਜਿਹੜਾ ਪੋਲਿਊਸ਼ਨ ਹੈ, ਉਹ ਬਹੁਤ ਹੱਦਾਂ ਬੰਨੇ ਕ੍ਰਾਸ ਕਰਿਆ ਖੜ੍ਹਾ ਹੈਗਾ। ਸ਼ਾਇਦ ਪੰਜਾਬ ਤੇ ਹਰਿਆਣੇ ਦੀ ਪਰਾਲੀ ਦਾ ਧੂੰਆਂ ਬੰਬੇ ਵੀ ਜਾਣ ਲੱਗ ਗਿਆ ਹੋਵੇ ਅੱਜ ਕੱਲ੍ਹ, ਪਤਾ ਨਹੀਂ ਲੱਗਦਾ। ਤੇ ਕੱਲ੍ਹ ਤੁਹਾਡੇ ਨਾਲ ਸਾਂਝੀ ਕੀਤੀ ਸੀ ਵੀ ਇਸ ਵਾਰ ਪਰਾਲੀ ਨੂੰ ਅੱਗਾਂ ਬਹੁਤ ਘੱਟ ਲੱਗੀਆਂ ਨੇ ਪੰਜਾਬ ਤੇ ਹਰਿਆਣੇ 'ਚ, ਪਰ ਦਿੱਲੀ ਦਾ ਪੋਲਿਊਸ਼ਨ ਉਸੇ ਤਰ੍ਹਾਂ ਜਾਰੀ ਹੈ। ਦੀਵਾਲੀ ਦੇ ਉੱਤੇ ਹੋਰ ਵੀ ਵੱਧ ਗਿਆ। ਸੋ ਦੀਵਾਲੀ ਦੇ ਉੱਤੇ ਜ਼ਰੂਰ ਸਾਨੂੰ ਸੁਹਿਰਦਤਾ ਨਾਲ, ਅਸੀਂ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚਾਉਂਦੇ, ਪਰ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਵੀ ਜਦੋਂ ਰਾਮ ਜੀ ਆਏ ਹੋਣਗੇ ਅਯੋਧਿਆ ਦੇ ਵਿੱਚ, ਉਸ ਜ਼ਮਾਨੇ 'ਚ ਤਾਂ ਹੋ ਸਕਦਾ ਪਟਾਕੇ ਨਾ ਵੀ ਹੋਣ। ਇਹ ਬਾਅਦ 'ਚ ਕਿਸੇ ਨੇ ਰਵਾਇਤ ਸ਼ੁਰੂ ਕਰਤੀ ਤੇ ਇਹ ਰਵਾਇਤ ਹੁਣ ਚੱਲ ਰਹੀ ਹੈ। ਸਾਨੂੰ ਅੱਜ ਸਾਇੰਸ ਦਾ ਯੁੱਗ ਹੈ ਤੇ ਇਹਦੇ 'ਚ ਸਾਨੂੰ ਦਲੀਲ ਦੇ ਨਾਲ ਸੋਚਣ ਦੀ ਲੋੜ ਹੈ। ਸਾਡੇ ਸਿੱਖ ਧਰਮ ਵਾਲੇ ਮਿੱਤਰ ਵੀ ਜਿਹੜੇ ਹੈ, ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਪਟਾਕੇ ਚਲਾ ਕੇ, ਆਤਿਸ਼ਬਾਜ਼ੀ ਕਰਕੇ ਮਨਾਉਂਦੇ ਰਹੇ ਹੈ। ਉਦੋਂ ਵੀ ਕਾਫੀ ਸਾਰੇ ਸਿੱਖ ਵਿਦਵਾਨਾਂ ਨੇ ਇਸ ਗੱਲ ਤੇ ਕਿੰਤੂ ਕੀਤਾ ਸੀ ਵੀ ਜਿਹੜਾ ਧਰਮ ਜਿਹੜਾ ਹੈ ਉਹ ਜਿਹੜਾ ਹੈ ਹਵਾ, ਪਾਣੀ, ਮਿੱਟੀ ਦਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਪ੍ਰਚਾਰ ਕਰਦਾ ਹੋਵੇ, ਉੱਥੇ ਅਸੀਂ ਆਪਣੀ ਕਿਸੇ ਸੈਲੀਬ੍ਰੇਸ਼ਨ ਲਈ ਐਦਾਂ ਦਾ ਪੋਲਿਊਸ਼ਨ ਕਰੀਏ ਤਾਂ ਸਾਨੂੰ ਸੋਚਣ ਦੀ ਲੋੜ ਹੈਗੀ। ਸੋ ਇਹ ਗੱਲਾਂ ਧਰਮ ਦੀਆਂ ਜਾਂ ਵਿਸ਼ਵਾਸਾਂ ਦੀਆਂ ਨਹੀਂ, ਵਿਗਿਆਨ ਦੇ ਤੌਰ ਤੇ ਸੋਚ ਕੇ ਸਾਨੂੰ ਇਹਨਾਂ ਦੇ ਉੱਤੇ ਰਿਐਕਟ ਕਰਨਾ ਚਾਹੀਦਾ ਹੈ ਤੇ ਉਹਦੇ ਮੁਤਾਬਕ ਚੱਲਣ ਦੀ ਲੋੜ ਹੈਗੀ ਹੈ।
ਦੂਜਾ ਇੱਕ ਪਰਸੋਂ ਦੀ ਟ੍ਰਿਬਿਊਨ ਅਖਬਾਰ ਦੇ ਵਿੱਚ PGI ਦੇ ਪ੍ਰੋਫੈਸਰ ਐਮਰੀਟਸ ਨੇ, ਜਿਹੜੇ ਅੱਖਾਂ ਦੇ ਬਹੁਤ ਵੱਡੇ ਡਾਕਟਰ ਨੇ, ਡਾਕਟਰ ਅਮੋਦ ਗੁਪਤਾ ਜੀ, ਉਹਨਾਂ ਨੇ ਇੱਕ ਲੇਖ ਲਿਖਿਆ ਸੀਗਾ। ਉਸ ਲੇਖ ਦੇ ਵਿੱਚ, ਕਿਉਂਕਿ ਉਹ ਅੱਖਾਂ ਦੇ ਡਾਕਟਰ ਨੇ, ਇਸ ਕਰਕੇ ਅੱਖਾਂ ਨੂੰ ਜਿਹੜੇ ਨੁਕਸਾਨ ਪਹੁੰਚਦੇ ਹੈ ਉਹਨਾਂ ਦੇ ਬਾਰੇ 'ਚ ਖਾਸ ਤੌਰ ਤੇ ਦੀਵਾਲੀ ਤੇ ਇਹਦੇ ਨਾਲ ਜੁੜੀਆਂ ਜਿਹੜੀਆਂ ਮਿੱਥਾਂ ਨੇ, ਇਹਨਾਂ ਦੇ ਨਾਲ ਉਹਨਾਂ ਨੇ ਕਾਫੀ ਵੱਡਾ ਲੇਖ ਲਿਖਿਆ ਸੀਗਾ। ਆਪਣੇ ਲੇਖ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਦੋਂ ਸੰਨ 1987 ਦੇ ਵਿੱਚ, ਉਹਨਾਂ ਦੇ ਲਿਖਣ ਮੁਤਾਬਕ, ਮੈਂ ਨਹੀਂ ਕਹਿ ਰਿਹਾ, ਉਹਨਾਂ ਦੇ ਲਿਖਣ ਮੁਤਾਬਕ ਦੋ ਬਹੁਤ ਵੱਡੇ ਮਿਥੋਲੋਜੀਕਲ ਜਿਹੜੇ ਬਿਰਤਾਂਤ ਹੈ ਉਹ ਟੀਵੀ ਤੇ ਦਿਖਾਏ ਗਏ, ਕਿਉਂਕਿ ਉਹਨਾਂ 'ਚ ਤੀਰ ਕਮਾਨ ਚਲਾਏ ਜਾਂਦੇ ਦਿਖਾਏ ਜਾਂਦੇ ਸੀ, ਤਾਂ ਬੱਚਿਆਂ ਨੇ ਆਪਣੇ ਢੰਗ ਦੇ ਤੀਰ ਕਮਾਨ ਚਲਾ ਲਏ ਤੇ ਉਹਨਾਂ ਨਾਲ ਬੱਚਿਆਂ ਦੀਆਂ ਅੱਖਾਂ ਨੂੰ ਕਾਫੀ ਸਾਰਾ ਨੁਕਸਾਨ ਪਹੁੰਚਿਆ, ਕਿਉਂਕਿ ਬਹੁਤੀ ਵਾਰ ਜਿਹੜਾ ਤੀਰ ਹੈ ਉਹ ਅੱਖ ਦੇ ਵੱਜ ਜਾਂਦਾ ਹੈ ਤੇ ਉਹਨੂੰ ਇਨਫੈਕਸ਼ਨ ਵੀ ਕਰਦਾ ਹੈ, ਨੁਕਸਾਨ ਵੀ ਕਰਦਾ ਹੈ, ਨਿਗਾਹ ਵੀ ਜਾਂਦੀ ਰਹਿੰਦੀ ਹੈ। ਤੇ ਉਹਨਾਂ ਦੇ ਦੱਸਣ ਦਾ ਮਤਲਬ ਹੈ ਵੀ ਜਦੋਂ ਉਹ ਹੋਇਆ, ਉਸ ਤੋਂ ਬਾਅਦ ਅੱਖਾਂ ਦੀ ਜਿਹੜੀ ਇੰਜਰੀ ਹੈ, ਅੱਖਾਂ ਨੂੰ ਜਿਹੜੇ ਨੁਕਸਾਨ ਹੈ, ਉਹਦੇ ਕੇਸ ਇੱਕਦਮ ਵੱਧ ਗਏ। ਫਿਰ ਹੌਲੀ ਹੌਲੀ ਘਟੇ, ਇਹ ਘਟ ਗਏ। ਗੁੱਲੀ ਡੰਡੇ ਦੇ ਵੀ ਕੇਸ ਇਹਦੇ ਸਾਹਮਣੇ ਆਉਂਦੇ, ਜਿਹੜਾ ਕੋਈ ਧਰਮ ਨਾਲ ਨਹੀਂ ਜੁੜੀ ਗੱਲ, ਆਮ ਖੇਡ ਹੈ ਸਾਡੀ, ਉਹਦੇ ਤੇ ਵੀ ਇਹ ਅੱਖਾਂ ਦਾ ਨੁਕਸਾਨ ਸਾਡੇ ਹੁੰਦਾ ਰਿਹਾ ਹੈਗਾ ਕਦੇ ਕਦੇ। ਉਹ ਕਹਿੰਦੇ ਵੀ ਜਦੋਂ ਕੋਵਿਡ ਦੇ ਵਿੱਚ ਦੁਬਾਰਾ ਫੇਰ ਲੋਕ ਵਿਹਲੇ ਸੀ ਤਾਂ ਉਹ ਸੀਰੀਅਲ ਫੇਰ ਸ਼ੁਰੂ ਕਰ ਦਿੱਤੇ, ਤਾਂ ਦੁਬਾਰਾ ਫੇਰ ਇਹ ਆਉਣਾ ਸ਼ੁਰੂ ਹੋ ਗਿਆ। ਤੇ ਦੀਵਾਲੀ ਤੋਂ ਬਾਅਦ ਦੂਜੇ ਦਿਨ ਅੱਖਾਂ ਦੇ ਨਾਲ ਪੀੜਤ ਬਹੁਤ ਸਾਰੇ ਲੋਕ ਅੱਡ ਅੱਡ ਸ਼ਿਕਾਇਤਾਂ ਲੈ ਕੇ ਆਉਂਦੇ ਹੈ। ਅਸੀਂ ਵੀ ਦੇਖਦੇ ਹਾਂ ਵੀ ਅੱਗਾਂ ਵੀ ਲੱਗ ਜਾਂਦੀਆਂ ਨੇ ਕਈ ਵਾਰ, ਬੱਚਿਆਂ ਦੇ ਹੱਥ ਸੜ ਜਾਂਦੇ ਹੈ ਤੇ ਹੋਰ ਨੁਕਸਾਨ ਹੋ ਜਾਂਦੇ ਹੈ। ਸੋ ਇਸ ਕਰਕੇ ਸਾਨੂੰ ਇਸ ਗੱਲ ਨੂੰ ਕੁੱਲ ਮਿਲਾ ਕੇ ਸੋਚਣ ਦੀ ਲੋੜ ਹੈ ਵੀ ਕੀ ਅੱਜ ਦੇ ਸੰਦਰਭ 'ਚ ਸਾਨੂੰ ਪਟਾਕੇ ਚਲਾਏ ਤੋਂ ਬਿਨਾਂ ਬਿਲਕੁਲ ਨਹੀਂ ਸਰਦਾ? ਗ੍ਰੀਨ ਜਾਂ ਨਾਨ ਗ੍ਰੀਨ ਦਾ ਕੀ ਮਤਲਬ ਹੈ? ਸੋ ਅਸੀਂ ਮਾਨਯੋਗ ਸੁਪਰੀਮ ਕੋਰਟ ਦੇ ਉਸ ਗ੍ਰੀਨ ਫੈਸਲੇ ਦੇ ਉੱਤੇ, ਜਿਹੜਾ ਕਿ 35% ਪੋਲਿਊਸ਼ਨ ਕਰਦਾ ਦੂਜੇ ਦੇ ਮੁਕਾਬਲੇ ਤੇ, ਉਹਦੇ ਨਾਲ ਉਦਣ ਵੀ ਅਸੀਂ ਨੇ ਸਹਿਮਤੀ ਨਹੀਂ ਸੀ ਜ਼ਾਹਰ ਕੀਤੀ, ਅੱਜ ਵੀ ਨਹੀਂ ਕਰ ਰਹੇ ਹਾਂ। ਅਗਲੀ ਗੱਲ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰਨੀ ਹੈ, ਉਹ ਇਹ ਹੈ ਕਿ ਮਹਾਰਾਸ਼ਟਰ ਦੇ ਵਿੱਚ ਪੂਨੇ ਦਾ ਜਿਹੜਾ ਕਿਲ੍ਹਾ ਹੈਗਾ, ਉੱਥੇ ਕਿਉਂਕਿ ਪੁਰਾਤਨ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ, ਕੋਈ ਮਸਜਿਦ ਦਾ ਸਵਾਲ ਹੈ, ਕੋਈ ਹੋਰ ਸਵਾਲ ਨੇ, ਉੱਥੇ ਕੁਝ ਔਰਤਾਂ ਨੇ ਆਹ ਜੁੰਮੇ ਨੂੰ, ਸ਼ੁੱਕਰਵਾਰ ਨੂੰ ਨਮਾਜ਼ ਪੜ੍ਹ ਲਈ, ਉਹਦੀ ਕਿਤੇ ਵੀਡੀਓ ਆ ਗਈ।
ਤਾਂ BJP ਦੀ ਇੱਕ ਰਾਜ ਸਭਾ ਮੈਂਬਰ ਹੈ, ਮੈਂਬਰ ਪਾਰਲੀਮੈਂਟ ਮੇਧਾ ਕੁਲਕਰਨੀ, ਉਹਨੂੰ ਸੱਤੀ ਕੱਪੜੀਂ ਅੱਗ ਲੱਗ ਗਈ ਵੀ ਔਰਤਾਂ ਉੱਥੇ ਜਾ ਕੇ ਨਮਾਜ਼ ਪੜ੍ਹ ਆਈਆਂ, ਮੁਸਲਮਾਨ ਔਰਤਾਂ। ਉਹ ਤੇ ਉਹਦੇ ਨਾਲ ਜਿਹੜੇ ਹੋਰ ਕੁਛ ਪਤਿਤ ਪਾਵਨ ਸੰਗਠਨ ਬਣਾਇਆ ਹੋਇਆ ਹਿੰਦੂਆਂ ਦਾ, ਕਈ ਸਾਰੀਆਂ ਹੋਰ ਹਿੰਦੂ ਜਥੇਬੰਦੀਆਂ ਉੱਥੇ ਲਾਰਾ ਬੰਨ੍ਹ ਕੇ ਚਲੀਆਂ ਗਈਆਂ ਤੇ ਉੱਥੇ ਜਾ ਕੇ ਗਊ ਮੂਤਰ ਨਾਲ ਉਹਦਾ ਸ਼ੁੱਧੀਕਰਨ ਕੀਤਾ ਹੈਗਾ। ਅਸੀਂ ਸਮਝਦੇ ਹਾਂ ਵੀ ਇਹ ਪਿੱਛੇ ਜਿਹੇ ਇੱਕ ਗੱਲ ਚੱਲੀ, ਉਹਨਾਂ ਨੇ ਕੁਛ ਕੀਤਾ ਵੀ ਹੈ। ਕਰਨਾਟਕਾ ਦੇ ਵਿੱਚ ਇੱਕ ਮੰਗ ਉੱਠੀ ਵੀ ਜਿਹੜੇ ਪਬਲਿਕ ਪਾਰਕ ਨੇ, ਬਹੁਤ ਸਾਰੀਆਂ ਥਾਵਾਂ ਨੇ, ਉੱਥੇ RSS ਆਪਣੀਆਂ ਸ਼ਾਖਾਵਾਂ ਲਾਉਂਦੀ ਹੈ, ਉਹਨਾਂ ਤੇ ਪਾਬੰਦੀ ਲੱਗੇ। ਉਹਨਾਂ ਨੇ RSS ਦਾ ਨਾਂ ਤਾਂ ਨਹੀਂ ਲਿਆ, ਪਰ ਬਹੁਤ ਸਾਰੀਆਂ ਸੰਸਥਾਵਾਂ ਦੇ ਉੱਤੇ ਬਹੁਤ ਸਖਤ ਕਰ ਦਿੱਤਾ ਵੀ ਜੇ ਤੁਸੀਂ ਕੋਈ ਕੁਛ ਕਰਨਾ ਹੈ ਪ੍ਰੋਗਰਾਮ ਤਾਂ ਉਹਦੀ ਪਰਮਿਸ਼ਨਸ ਲਓ ਅੱਡ ਅੱਡ ਅਥਾਰਟੀਜ਼ ਤੋਂ, ਊਈਂ ਨਹੀਂ ਵੀ ਜਿਹੜਾ ਮਰਜ਼ੀ ਜਾ ਕੇ ਉੱਥੇ ਪਰੇਡ ਕਰਦਾ ਰਿਹਾ। ਅਸੀਂ ਸਮਝਦੇ ਹਾਂ ਵੀ ਜਿਹੜਾ RSS ਨਾਲ ਜੁੜੀਆਂ ਸੰਸਥਾਵਾਂ ਦੇਸ਼ ਭਰ ਦੇ ਵਿੱਚ ਅੱਡ ਅੱਡ ਥਾਵਾਂ ਤੇ ਮੁਸਲਮਾਨਾਂ ਦੇ ਨਮਾਜ਼ ਪੜ੍ਹਨ ਦੇ ਉੱਤੇ ਸ਼ਰੇਆਮ ਇਤਰਾਜ਼ ਕਰਦੇ ਰਹੇ ਹੈ, ਉਹ ਖੁਦ ਪਬਲਿਕ ਉਹਨਾਂ ਦੀ ਵਰਤੋਂ ਕਰਦੇ ਹੈ। ਹਾਲਾਂਕਿ RSS ਦੀ ਸ਼ਾਖਾ ਲਾਉਣਾ ਕੋਈ ਧਾਰਮਿਕ ਅਕੀਦਾ ਨਹੀਂ ਹੈ, ਉਹ ਤਾਂ ਉਹਨਾਂ ਦਾ ਰਾਜਨੀਤਿਕ ਪ੍ਰੋਗਰਾਮ ਹੈ ਜਿਹੜਾ ਸਾਰੀ ਦੁਨੀਆ ਦੇ ਸਾਹਮਣੇ ਹੈ, ਸ਼ਰੇਆਮ ਹੈ। ਸੋ ਅੱਜ ਮੁੱਖ ਮੰਤਰੀ ਸਿੱਧਾਰਮਈਆ ਨੇ, ਕਰਨਾਟਕ ਦੇ ਮੁੱਖ ਮੰਤਰੀ, ਉਹਨਾਂ ਨੇ ਕਿਹਾ ਵੀ ਅਸੀਂ ਇਕੱਲੀ RSS ਨਹੀਂ, ਕੋਈ ਵੀ ਜਥੇਬੰਦੀ ਪਬਲਿਕ ਥਾਂ ਦੇ ਉੱਤੇ ਜੇ ਕੋਈ ਪ੍ਰੋਗਰਾਮ ਕਰਦੀ ਹੈ ਤਾਂ ਉਹਦੇ ਲਈ ਉਹਨੂੰ ਖਾਸ-ਖਾਸ ਵਿਧੀ ਚੋਂ ਲੰਘਣਾ ਪਊਗਾ। ਸੋ ਜਦੋਂ ਉਹ ਕਹਿੰਦੇ ਹੈ ਵੀ ਇਹਨਾਂ ਤੇ ਪਾਬੰਦੀ ਲੱਗ ਜੇ ਤਾਂ ਰੌਲਾ ਪਾਉਂਦੇ ਆ, ਚੀਕਦੇ ਆ, ਸਾਰੇ ਦੇਸ਼ 'ਚ ਰੌਲਾ ਪਾ ਰਹੇ ਆ ਵੀ ਕਿਉਂ? ਜੇ ਇੱਕ ਬੀਬੀਆਂ ਉੱਥੇ ਜਾ ਕੇ ਨਮਾਜ਼ ਪੜ੍ਹ ਆਈਆਂ, ਉਹ ਕਿਵੇਂ ਪੜ੍ਹ ਕੇ ਆਈਆਂ, ਕੀ ਗੱਲ ਹੈ ਕੀ ਨਾ, ਤਾਂ ਜਾ ਕੇ ਉਹਦਾ ਸ਼ੁੱਧੀਕਰਨ ਹੋ ਰਿਹਾ ਹੈ। ਇਹ ਜਿਹੜੇ ਦੂਹਰੇ ਮਿਆਰ ਹੈ ਨਾ, ਇਹ ਬਹੁਤ ਹੀ ਗਲਤ ਨੇ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਸਾਥੀਓ, ਉਹ ਇਹ ਹੈ ਕਿ ਕਰਨਾਟਕਾ ਦੀ ਹਾਈ ਕੋਰਟ ਨੇ ਇੱਕ ਵਿਅਕਤੀ ਜਿਹਨੂੰ ਰੇਪ ਦੇ ਕੇਸ ਦੇ ਵਿੱਚ ਅੰਦਰ ਹੋਇਆ ਹੋਇਆ ਸੀ, ਉਹਦੀ ਜ਼ਮਾਨਤ ਹੇਠਾਂ ਦੀ ਅਦਾਲਤ ਨੇ ਰੱਦ ਕਰ ਦਿੱਤੀ ਤੇ ਉਹ ਹਾਈ ਕੋਰਟ 'ਚ ਆ ਗਿਆ। ਹਾਈ ਕੋਰਟ ਨੇ ਉਹਦੀ ਜ਼ਮਾਨਤ ਰੱਦ ਕਰ ਦਿੱਤੀ। ਕਰਨੀ ਚਾਹੀਦੀ ਸੀ, ਕੋਈ ਗੱਲ ਨਹੀਂ, ਪਰ ਰੱਦ ਕਰਨ ਲਈ ਉਹਨੇ ਭਾਰਤੀ ਕਾਨੂੰਨ, ਸੰਵਿਧਾਨ, ਬਾਕੀ ਜਿਹੜੀ ਸਾਡੀ ਕਾਨੂੰਨ ਪ੍ਰਣਾਲੀ ਹੈ, ਉਹਦੇ ਤੇ ਘੱਟ ਟੇਕ ਰੱਖੀ ਹੈ। ਜ਼ਿਆਦਾ ਟੇਕ ਜਿਹੜੀ ਹੈ ਆਪਣੀ ਜ਼ਿਆਦਾ, ਉਹ ਮਨੂ ਸਮ੍ਰਿਤੀ ਦੀ ਇੱਕ ਕੋਟੇਸ਼ਨ ਤੇ ਰੱਖੀ ਹੈ। ਤੁਹਾਡੇ ਨਾਲ ਸਾਂਝਾ ਕਰ ਲਈਏ ਵੀ ਮਨੂ ਸਮ੍ਰਿਤੀ ਦੇ ਵਿੱਚ ਜਿੱਥੇ ਚਾਰ ਵਰਣਾਂ ਦਾ ਜ਼ਿਕਰ ਹੈ, ਉੱਥੇ ਔਰਤ ਵਿਰੋਧੀ ਬਹੁਤ ਸਾਰੀਆਂ ਗੱਲਾਂ ਨੇ। ਕਿਤੇ ਕਿਤੇ ਕੋਈ ਗੱਲ ਔਰਤਾਂ ਦੇ ਹੱਕ 'ਚ ਵੀ ਹੈ, ਸੈਲਫ ਕੰਟਰਾਡਿਕਟਰੀ ਵੀ ਹੈ।
ਤੇ ਦੇਸ਼ ਭਰ ਦੇ ਜਿਹੜੇ ਪ੍ਰੋਗਰੈਸਿਵ ਲੋਕ ਹੈ, ਉਹ ਮਨੂਸਿਮਰਿਤੀ ਨੂੰ ਰੱਦ ਕਰਨਾ ਚਾਹੁੰਦੇ ਹੈ। ਤੇ RSS ਸ਼ੁਰੂ ਤੋਂ ਹੀ, ਜਦੋਂ ਤੋਂ ਭਾਰਤੀ ਸੰਵਿਧਾਨ ਬਣਿਆ, ਉਹ RSS ਦੇ ਦੂਜੇ ਮੁਖੀ ਗੋਲਵਾਲਕਰ ਜੀ ਕਹਿੰਦੇ ਸੀ ਵੀ ਇਸ ਸਾਰੇ ਸੰਵਿਧਾਨ ਦੇ ਵਿੱਚ ਅਜਿਹਾ ਕੁਝ ਵੀ ਨਹੀਂ ਜਿਹਨੂੰ ਭਾਰਤੀ ਕਹਿ ਸਕੀਏ। ਤੇ ਉਹ ਮੰਗ ਕਰਦੇ ਰਹੇ ਆ ਵੀ ਭਾਰਤੀ ਸੰਵਿਧਾਨ ਦੀ ਲੋੜ ਹੀ ਨਹੀਂ, ਮਨੂਸਿਮਰਿਤੀ ਸਾਡਾ ਸੰਵਿਧਾਨ ਹੈ, ਇਹੀ ਕਾਨੂੰਨ ਹੈ। ਹੁਣ ਉਹ ਜੱਜ ਸਾਹਿਬ ਜਿਹੜੇ ਹੈ, ਜਿਹੜੇ ਜਸਟਿਸ ਐਸ ਰਚਈਆ ਸਾਹਿਬ, ਉਹਨਾਂ ਨੇ ਮਨੂਸਿਮਰਿਤੀ ਦੀ ਇਹ ਲਾਈਨ ਕੋਟ ਕਰਕੇ ਫੈਸਲਾ ਲਿਖਿਆ ਹੈਗਾ। ਕੀ ਲਾਈਨ ਲਿਖੀ ਹੈ? ਉਹ ਕਹਿੰਦੇ ਵੀ ਜਿੱਥੇ ਔਰਤਾਂ ਦਾ ਸਤਿਕਾਰ ਹੁੰਦਾ ਹੈ, ਉੱਥੇ ਕੰਮ, ਜਿੱਥੇ ਔਰਤਾਂ ਦਾ ਸਤਿਕਾਰ ਹੁੰਦਾ ਹੈ, ਉੱਥੇ ਜਿਹੜਾ ਹੈ ਆਪਣੇ ਆਪ ਹੀ ਸਾਰਾ ਵਾਸਾ ਹੁੰਦਾ ਹੈ, ਰੱਬ ਦਾ ਵਾਸਾ ਹੁੰਦਾ ਹੈ। ਤੇ ਜਿੱਥੇ ਔਰਤਾਂ ਦਾ ਤਿਰਸਕਾਰ ਹੋਵੇ, ਉੱਥੇ ਸਾਰੇ ਕੰਮ ਚਾਹੇ ਜਿੰਨੇ ਮਰਜ਼ੀ ਚੰਗੇ ਕੀਤੇ ਜਾਣ, ਉਹ ਸਾਰੇ ਦੇ ਸਾਰੇ ਫਜ਼ੂਲ ਹੁੰਦੇ ਹੈ। ਅਸੀਂ ਬੜੀ ਵਿਨਮਰਤਾ ਸਹਿਤ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਕਾਨੂੰਨ ਦੇ ਫੈਸਲੇ ਆ, ਉਹ ਭਾਰਤੀ ਸੰਵਿਧਾਨ ਤੇ ਭਾਰਤੀ ਕਾਨੂੰਨ ਪ੍ਰਣਾਲੀ ਅਨੁਸਾਰ ਹੀ ਦਿੱਤੇ ਜਾਣੇ ਚਾਹੀਦੇ ਹੈ। ਜਦੋਂ ਕਿਸੇ ਵੀ ਧਾਰਮਿਕ ਗ੍ਰੰਥ ਜਾਂ ਕਿਸੇ ਅਜਿਹੀ ਗੱਲ ਦੇ ਵਿੱਚੋਂ ਕੋਟੇਸ਼ਨ ਕਰਕੇ ਅਸੀਂ ਫੈਸਲੇ ਦਿਆਂਗੇ, ਤਾਂ ਅਸੀਂ ਉਸ ਧਾਰਮਿਕ ਗ੍ਰੰਥ ਨੂੰ ਮਾਨਤਾ ਦੇ ਰਹੇ ਹਾਂ ਕਾਨੂੰਨੀ ਤੌਰ ਤੇ, ਅਦਾਲਤੀ ਤੌਰ ਤੇ, ਜਿਹੜਾ ਕਿ ਬਿਲਕੁਲ ਹੀ ਗਲਤ ਹੈ। ਡਾਕਟਰ ਮੋਹਨ ਗੋਪਾਲ ਜੀ, ਉਹਨਾਂ ਨੇ ਕਾਫੀ ਸੋਚ ਵਿਚਾਰ ਕਰਕੇ ਕਾਫੀ ਵੱਡੇ ਲੰਬੇ ਲੇਖ ਲਿਖੇ ਸੀ ਪਿੱਛੇ। ਉਹਨਾਂ ਨੇ ਕਿਹਾ ਸੀ ਵੀ ਭਾਰਤੀ ਅਦਾਲਤਾਂ ਜਿਹੜੀਆਂ ਹਾਈ ਕੋਰਟ ਤੇ ਸੁਪਰੀਮ ਕੋਰਟ, ਬਹੁਤ ਸਾਰੇ ਫੈਸਲੇ ਕਾਨੂੰਨ ਮੁਤਾਬਕ, ਸੰਵਿਧਾਨ ਮੁਤਾਬਕ ਦੇਣ ਦੀ ਬਜਾਏ ਜਿਹੜੀਆਂ ਆਮ ਪ੍ਰਚਲਿਤ ਦੂਸਰੀਆਂ ਜਿਹੜੀਆਂ ਧਾਰਨਾਵਾਂ ਨੇ, ਧਾਰਮਿਕ ਧਾਰਨਾਵਾਂ ਨੇ, ਉਹਨਾਂ ਦੇ ਮੁਤਾਬਕ ਦਿੰਦੇ ਹੈ, ਜਿਹੜਾ ਕਿ ਬਿਲਕੁਲ ਹੀ ਗਲਤ ਹੈ। ਸੋ ਉਹਦੇ ਨਾਲ ਸੰਵਿਧਾਨ ਤੋਂ ਨਿਸ਼ਠਾ ਹਟ ਕੇ ਬਾਕੀ ਚੀਜ਼ਾਂ ਤੇ ਨਿਸ਼ਠਾ ਬਣਦੀ ਹੈ। ਉਹਨਾਂ ਨੇ ਮਹਾਤਮਾ ਗਾਂਧੀ ਨੂੰ ਵੀ ਕੋਟ ਕੀਤਾ ਇਸ ਜੱਜ ਸਾਹਿਬ ਨੇ, ਜਿਹੜੇ ਰਚਈਆ ਸਾਹਿਬ ਨੇ। ਉਹ ਕਹਿੰਦੇ ਵੀ ਮਹਾਤਮਾ ਗਾਂਧੀ ਜੀ ਕਹਿੰਦੇ ਹੈ ਵੀ ਜਿੰਨਾ ਚਿਰ ਕੋਈ ਇਕੱਲੀ ਔਰਤ ਰਾਤ ਨੂੰ ਆਜ਼ਾਦੀ ਨਾਲ ਸੜਕਾਂ ਤੇ ਇਕੱਠੇ ਨਹੀਂ ਜਾ ਸਕਦੀ ਬਿਨਾਂ ਡਰ ਭੈ ਤੋਂ, ਅਸੀਂ ਸਮਝਾਂਗੇ ਕਿ ਭਾਰਤ ਆਜ਼ਾਦ ਨਹੀਂ ਹੋਇਆ। ਤੇ ਇਹ ਤਾਂ ਬਹੁਤ ਦੂਰ ਹੈ ਮਸਲਾ। ਇਹ ਤਾਂ ਬੰਗਾਲ ਦੇ ਵਿੱਚ ਉਹ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਨੇ ਕਹਿਤਾ ਵੀ ਰਾਤ ਨੂੰ ਇਕੱਲੀਆਂ ਨਾ ਨਿਕਲਣ ਕੁੜੀਆਂ। ਇਹਦਾ ਮਤਲਬ ਹੈ ਅਸੀਂ ਉਹ ਮਾਹੌਲ ਉੱਧਰ ਨੂੰ ਬਣਾਉਣ ਵਾਲੇ ਪਾਸੇ ਤੁਰ ਹੀ ਨਹੀਂ ਰਹੇ ਹੈਗੇ। ਔਰਤ ਵਿਰੋਧੀ ਮਾਨਸਿਕਤਾ ਸਾਡੇ ਸਮਾਜ ਦੇ ਵਿੱਚ ਐਡੀ ਵੱਡੀ ਹੈ। ਅਗਲੀ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰ ਦਈਏ। BJP ਦੀ ਇੱਕ ਸਾਬਕਾ ਮੈਂਬਰ ਪਾਰਲੀਮੈਂਟ ਹੈ ਲੋਕ ਸਭਾ ਦੀ, ਪ੍ਰਗਿਆ ਠਾਕੁਰ। ਉਹ 2008 ਦੇ ਕੇਸ 'ਚ ਬਲਾਸਟਾਂ ਦੇ ਵਿੱਚ ਉਹਨੂੰ ਬਰੀ ਤਾਂ ਹੋ ਗਈ, ਪਰ ਸਰਕਾਰ ਨੇ ਉਹਦੇ ਵਿਰੁੱਧ ਅਪੀਲ ਨਹੀਂ ਪਾਈ। ਅਪੀਲ ਨਾ ਪਾਉਣ ਕਰਕੇ ਉਹ ਹਾਲ ਦੀ ਘੜੀ ਬਰੀ ਹੈ।
ਉਹ ਪ੍ਰਗਿਆ ਠਾਕੁਰ ਜੀ ਨੇ ਕੱਲ੍ਹ ਉਹਦਾ ਭਾਸ਼ਣ ਜੇ ਤੁਸੀਂ ਦੇਖਣਾ ਚਾਹੋਗੇ ਮੈਂ ਤੁਹਾਨੂੰ ਭੇਜ ਦੂੰ। ਉਸ ਬੀਬੀ ਨੇ ਭਾਸ਼ਣ ਕੀਤਾ ਹੈ ਵੀ ਤੁਸੀਂ ਸਮਝੋ, ਤੁਸੀਂ ਆਪਣੀਆਂ ਬੇਟੀਆਂ ਨੂੰ ਜਿੰਨਾ ਮਰਜ਼ੀ ਪਿਆਰ ਕਰਦੇ ਹੋਵੋ, ਕੁਛ ਕਰਦੇ ਹੋਵੋ, ਜੇ ਉਹ ਤੁਹਾਡੇ ਆਖੇ ਨਹੀਂ ਲੱਗਦੀ, ਜੇ ਉਹ ਤੁਹਾਡੀ ਮਰਜ਼ੀ ਤੋਂ ਬਿਨਾਂ ਕਿਤੇ ਕਿਸੇ ਦੂਜੇ ਅਧਰਮੀਆਂ ਦੇ ਘਰੇ ਜਾਂਦੀ ਹੈ ਤੇ ਤਾਂ ਤੁਹਾਨੂੰ ਜਿਹੜਾ ਹੈ ਵਿਧਰਮੀਆਂ ਦੇ ਘਰੇ ਜਾਂਦੀ ਹੈ, ਤਾਂ ਬਿਲਕੁਲ ਪਰਵਾਹ ਨਾ ਕਰੋ, ਆਪਣਾ ਮਨ ਕਰੜਾ ਕਰੋ ਤੇ ਉਹਦੀਆਂ ਲੱਤਾਂ ਵੱਢ ਦਿਓ। ਇਹੀ ਸ਼ਬਦ ਕਹੇ ਆ ਉਹਨੇ, ਇਹੀ ਲਫ਼ਜ਼ ਕਹੇ ਆ, ਮੈਂ ਨਹੀਂ ਕਹਿ ਰਿਹਾ ਹੈ। ਤੇ ਨਾਲ ਉਹਨੇ ਇਹ ਵੀ ਕਿਹਾ ਵੀ ਜਿਹੜੀਆਂ ਲੜਕੀਆਂ ਆਪਣੇ ਮਾਂ-ਬਾਪ ਦੇ ਕਹਿਣੇ 'ਚ ਨਹੀਂ ਰਹਿੰਦੀਆਂ ਤੇ ਉਹਨਾਂ ਦਾ ਸਤਿਕਾਰ ਨਹੀਂ ਕਰਦੀਆਂ, ਉਹਨਾਂ ਨੂੰ ਸਖਤ ਤੋਂ ਸਖਤ ਤਾੜਨਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਸੋ ਇਹ ਔਰਤਾਂ ਦੇ ਬਾਰੇ 'ਚ ਮਾਨਸਿਕਤਾ ਦਾ ਇੱਕ ਨਮੂਨਾ ਹੈ ਜਿਹਨੂੰ RSS ਪ੍ਰਚਾਰਦੀ ਹੈ। ਸੋ ਇਸ ਕਰਕੇ ਇਹਦੇ ਤੇ ਦੇਖਣ ਦੀ ਲੋੜ ਹੈਗੀ ਹੈ। ਅਗਲੀ ਗੱਲ ਦੋਸਤੋ, ਲਾਸਟ ਜਿਹੜੀ ਹੈ ਤੁਹਾਡੇ ਨਾਲ ਇੱਕ ਛੋਟੀ ਜਿਹੀ, ਦੋ ਛੋਟੀਆਂ ਛੋਟੀਆਂ। ਮਹਾਰਾਸ਼ਟਰ ਦੇ ਵਿੱਚ ਕਿਉਂਕਿ ਅੱਜ ਕੱਲ੍ਹ ਤਿਉਹਾਰਾਂ ਦਾ ਸੀਜ਼ਨ ਹੈ, ਅੱਡ ਅੱਡ ਦੁਕਾਨਾਂ ਤੇ ਬਹੁਤ ਸਾਰੀਆਂ ਨਕਲੀ ਚੀਜ਼ਾਂ, ਨਕਲੀ ਦੁੱਧ, ਨਕਲੀ ਖੋਆ, ਨਕਲੀ ਮਠਿਆਈ, ਨਕਲੀ ਚੀਜ਼ਾਂ ਵਿਕ ਰਹੀਆਂ ਨੇ। ਸਰਕਾਰ ਦਾ ਇੱਕ ਮਹਿਕਮਾ ਹੁੰਦਾ ਹੈ FDA, Food and Drug Administration। ਉਹਦੇ 'ਚ ਉਹਨਾਂ ਨੇ ਮਹਾਰਾਸ਼ਟਰ ਦੇ ਵਿੱਚ ਕਿਹਾ ਵੀ ਸਾਡੇ ਜਿਹੜੇ ਜਿੰਨਾ ਚੀਜ਼ਾਂ ਦਾ ਕੰਮ ਦਾ ਕਰਨ ਦਾ ਸਾਡੀ ਡਿਊਟੀ ਬਣਦੀ ਹੈ, ਉਹਦੇ ਹਿਸਾਬ ਨਾਲ ਸਾਨੂੰ ਜਿਹੜੇ ਹੈ ਘੱਟੋ ਘੱਟ 1100 ਫੂਡ ਸੇਫਟੀ ਅਫਸਰ ਚਾਹੀਦੇ ਹੈ, ਪਰ ਸਾਡੇ ਕੋਲ ਨੇ ਸਿਰਫ 130 ਤੇ 194 ਨੂੰ ਅਜੇ ਅਸੀਂ ਟ੍ਰੇਨਿੰਗ ਦੇ ਰਹੇ ਹਾਂ। ਇਹ ਤਾਂ ਮਤਲਬ ਸੇਰ ਚੋਂ ਪੂਣੀ ਵੀ ਨਹੀਂ ਕੱਤੀ ਹੋਈ। ਸੋ ਇਸ ਲਈ ਮੈਂ ਗੱਲਾਂ ਜਿੰਨੀਆਂ ਮਰਜ਼ੀ ਕਰਾਈ ਜਾਓ ਸਰਕਾਰਾਂ ਤੋਂ, ਜਿਹੜੇ ਕੰਮ ਉਹਨਾਂ ਨੇ ਕਰਨੇ ਹੈ, ਲੋਕ ਸਾਫ਼ ਸੁਥਰਾ ਬਿਨਾਂ ਕਿਸੇ ਮਿਲਾਵਟ ਵਾਲੀ ਚੀਜ਼ ਖਾਣ ਪੀਣ, ਉਹਦੇ ਲਈ ਜਿਹੜੀ ਨਿਗਰਾਨੀ ਹੋਵੇ, ਮੋਨੀਟਰਿੰਗ ਹੋਵੇ, ਉਹਦੇ ਲਈ ਢਾਂਚੇ ਹੀ ਹੈ ਨਹੀਂ, ਬੰਦੇ ਹੀ ਹੈ ਨਹੀਂ, ਭਰਤੀ ਹੀ ਨਹੀਂ ਕਰਨੀ। ਇਹ ਤਾਂ ਮਹਾਰਾਸ਼ਟਰ ਦਾ, ਸਾਡੇ ਜੇ ਪੰਜਾਬ ਦਾ ਅਸੀਂ ਦੇਖ ਲਈਏ, ਕਿਸੇ ਦਿਨ ਦੇਖਾਂਗੇ, ਲੱਭ ਜੇ ਸਾਨੂੰ ਇਹ ਅੰਕੜਾ, ਤਾਂ ਤੁਹਾਡੇ ਨਾਲ ਪੰਜਾਬ ਦੀ ਵੀ ਇਸ ਗੱਲ ਦੇ ਉੱਤੇ ਗੱਲ ਕਰਾਂਗੇ। ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਈਏ ਆਪਾਂ। ਲਾਸਟ ਗੱਲ, ਟਰੰਪ ਸਾਹਿਬ ਨੇ ਬੜੀਆਂ ਥਾਪੀਆਂ ਦੇ ਕੇ ਜਿਹੜਾ ਉੱਥੇ ਇਜ਼ਰਾਈਲ ਹਮਾਸ ਦਾ ਸਮਝੌਤਾ ਕਰਾਇਆ, ਤੇ ਸਮਝੌਤਾ ਤਾਂ ਅਜੇ ਉਹਦੀ ਸਿਆਹੀ ਸੁੱਕੀ ਨਹੀਂ ਗੀ। ਇਜ਼ਰਾਈਲ ਨੇ ਕੱਲ੍ਹ, ਉਹਦੇ ਪ੍ਰਧਾਨ ਮੰਤਰੀ ਨੇ ਦਾਅਵਾ ਕੀਤਾ ਹੈ ਵੀ ਅਸੀਂ ਕੱਲ੍ਹ ਗਾਜ਼ਾ ਦੀਆਂ ਅੱਡ ਅੱਡ ਜਿਹੜੇ ਸਾਡੇ ਟਾਰਗੇਟ ਹੈ ਉਹਨਾਂ ਦੇ ਉੱਤੇ 193 ਟਨ ਬੰਬ ਸਿੱਟੇ ਹੈਗੇ।
ਤੇ ਅਸੀਂ ਗਾਂਹ ਵੀ ਸਿੱਟਦੇ ਰਹਾਂਗੇ। ਉਹ ਕਹਿੰਦਾ ਇੱਕ ਸਾਡੇ ਹੱਥ 'ਚ ਸ਼ਾਂਤੀ ਫੜੀ ਹੋਈ ਹੈ, ਇੱਕ ਹੱਥ 'ਚ, ਦੂਜੇ ਹੱਥ ਬੰਬਾਂ ਦਾ, ਹਥਿਆਰਾਂ ਦਾ ਟ੍ਰਿਗਰ ਹੈ ਫੜਿਆ ਹੋਇਆ। ਅਸੀਂ ਦੋ ਹੀ ਚਲਾਉਂਦੇ ਹਾਂ, ਸ਼ਾਂਤੀ ਵਾਲਾ ਵੀ ਚਲਾਉਂਦੇ ਹਾਂ ਤੇ ਦੂਜਾ ਵੀ ਚਲਾਉਂਦੇ ਹਾਂ। ਟਰੰਪ ਸਾਹਿਬ ਦੇਖਦੇ ਆ ਕੀ ਕਹਿੰਦੇ ਆ, ਲੋਕ ਕੀ ਕਹਿੰਦੇ ਆ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।